ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਬਹੁਤ ਵਧੀਆ ਲੱਗੇਗੀ ਜੀ, ਤੇ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਅੱਜ ਮੈਨੂੰ ਪੂਰੇ 15 ਸਾਲ ਹੋ ਗਏ ਨੇ ਕੈਨੇਡਾ ਆਈ ਨੂੰ, ਬਿੰਦੀ ਨੇ ਬਰੈਡਾਂ ਵਾਲੀ ਟਰੇ ਓਵਨ ਵਿੱਚੋਂ ਕੱਢਦੀ ਨੇ ਆਖਿਆ। ਇਹਨਾਂ 15 ਸਾਲਾਂ ਵਿੱਚ ਤੂੰ ਪੰਜਾਬ ਕਿੰਨੀ ਵਾਰ ਗਈ ਆਂ? ਬੇਕਰੀ ਵਿੱਚ ਨਾਲ ਹੀ ਕੰਮ ਕਰਦੀ ਗਿੰਦਰ ਨੇ ਪੁੱਛਿਆ। ਪਹਿਲਾਂ ਤਾਂ ਹਰ ਸਾਲ ਹੀ ਦੌੜ ਜਾਂਦੀ ਸੀ ਵਿਆਹ ਕਰਾਉਣ ਦੇ ਚਾਅ ਨਾਲ, ਪਰ ਵਿਆਹ ਵਿਚਾਰੀ ਦਾ ਅਜੇ ਤੱਕ ਵੀ ਨਹੀਂ ਹੋਇਆ। ਇਹ ਕਹਿ ਕੇ ਕੋਲ ਖੜੋਤੀ ਨਿੰਮੋ ਖਿੜਖਿੜਾ ਕੇ ਹੱਸ ਪਈ। ਨਿੰਮੋ ਦਾ ਹਾਸਾ ਸੁਣ ਕੇ ਬਿੰਦੀ ਦਾ ਦਿਲ ਕਰੇ ਕਿ ਬੰਨਾਂ ਨਾਲ ਭਰੀ ਟਰੇ ਉਹਦੇ ਸਿਰ ਵਿੱਚ ਮਾਰੇ। ਫਿਰ ਵੀ ਆਪਣੇ ਗੁੱਸੇ ਨੂੰ ਲੁਕਾਉਂਦੀ ਹੋਈ ਉਹ ਚੁੱਪ ਰਹੀ। ਬਿੰਦੀ ਜਦੋਂ ਪੰਜਾਬ ਆਪਣੇ ਮਾਂ-ਬਾਪ ਕੋਲ ਵਿਆਹ ਕਰਵਾਉਣ ਜਾਂਦੀ, ਉਹ ਇੱਕ ਦੋ ਸਾਲ ਹੋਰ ਉਡੀਕ ਕਰਨ ਲਈ ਕਹਿ ਦਿੰਦੇ। ਬਿੰਦੀ ਬਹੁਤ ਹੀ ਸਾਊ ਕੁੜੀ ਹੋਣ ਕਾਰਨ ਮੰਨ ਜਾਂਦੀ। ਜਦੋਂ ਉਹਦੇ ਮਾਸੀ ਮਾਸੜ ਜੀ ਕੈਨੇਡਾ ਆਪਣੇ ਪੁੱਤ ਕੋਲ ਆਏ ਸਨ, ਉਸ ਨੂੰ ਵੀ ਆਪਣੀ ਧੀ ਬਣਾ ਕੇ ਨਾਲ ਲੈ ਕੇ ਆਏ ਸੀ। ਬਹੁਤ ਚਿਰ ਬਿੰਦੀ ਆਪਣੇ ਮਾਸੀ ਮਾਸੜ ਨੂੰ ਹੀ ਮੰਮੀ ਡੈਡੀ ਦੱਸਦੀ ਰਹੀ। ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਕਿ ਉਹਦੇ ਮਾਂ-ਬਾਪ ਤਾਂ ਪੰਜਾਬ ਵਿੱਚ ਹੀ ਹਨ। ਬਹੁਤ ਦੇਰ ਤੋਂ ਬਿੰਦੀ ਦੋ-ਦੋ ਸ਼ਿਫਟਾਂ ਕਰ ਰਹੀ ਸੀ। ਆਪਣੇ ਖਰਚੇ ਜੋਗੇ ਪੈਸੇ ਕੋਲ ਰੱਖ ਕੇ ਬਾਕੀ ਮਾਂ-ਬਾਪ ਨੂੰ ਭੇਜ ਦਿੰਦੀ। ਪਹਿਲਾਂ ਮਾਸੀ ਮਾਸੜ ਕੋਲ ਰਹਿਣ ਕਰਕੇ ਖਰਚਾ ਵੀ ਬਹੁਤਾ ਨਹੀਂ ਸੀ ਹੁੰਦਾ। ਪਿਛਲੇ ਸਾਲ ਤੋਂ ਹੀ ਕਿਸੇ ਕੁੜੀ ਨਾਲ ਬੇਸਮੈਂਟ ਵਿੱਚ ਰਹਿਣ ਲੱਗੀ ਸੀ। ਜਦੋਂ ਬਿੰਦੀ ਦੀ ਮਾਂ ਨੂੰ ਇਹਦੇ ਬਾਰੇ ਪਤਾ ਲੱਗਾ ਤਾਂ ਕਹਿਣ ਲੱਗੀ, ਬਿੰਦੀ ਮਿੱਠੀ ਪਿਆਰੀ ਜਿਹੀ ਹੋ ਕੇ ਮਾਸੀ ਵਿੱਚ ਹੀ ਰਹੀ ਜਾਂਦੀ, ਤੇਰੇ ਪੈਸੇ ਬਚੇ ਰਹਿੰਦੇ। ਬੀਬੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮਾਸੜ ਜੀ ਆਪਣੇ ਭਤੀਜੇ ਦੇ ਰਿਸ਼ਤੇ ਨੂੰ ਕਹਿੰਦੇ ਆ, ਪੁੱਤ ਲਾਰੇ ਲਾ ਕੇ ਆਪਣਾ ਮਤਲਬ ਕੱਢੀਦਾ, ਮੇਰੇ ਕੋਲੋਂ ਇਸ ਤਰ੍ਹਾਂ ਨਹੀਂ ਹੁੰਦਾ। ਅੱਛਾ ਚੱਲ ਛੱਡ ਮਾਸੜ ਨੂੰ, ਅਸੀਂ ਤੇਰੇ ਲਈ ਡਾਕਟਰ ਜਾਂ ਵਕੀਲ ਮੁੰਡਾ ਲੱਭਾਂਗੇ। ਐਤਕੀਂ ਪੈਸੇ ਛੇਤੀ ਭੇਜ ਦਈਂ ਤੇਰੇ ਵੀਰੇ ਨੂੰ, ਜਿਹਨੂੰ ਪੜ੍ਹਨ ਲਈ ਹੋਸਟਲ ਵਿੱਚ ਪਾਉਣਾ। ਬਿੰਦੀ ਬੀਬੀ ਧੀ ਬਣ ਕੇ ਜਿਵੇਂ ਉਹਦੇ ਮਾਂ-ਪਿਓ ਆਖਦੇ ਕਰੀ ਜਾਂਦੀ। ਸ਼ਿਫਟਾਂ ਵਿੱਚ ਕੰਮ ਕਰਕੇ ਉਹ ਪੈਸੇ ਲਗਾਤਾਰ ਆਪਣੇ ਮਾਪਿਆਂ ਨੂੰ ਭੇਜੀ ਗਈ, ਜਿਨ੍ਹਾਂ ਨਾਲ ਉਹਨਾਂ ਨੇ ਪਿੰਡ ਵਿੱਚ ਸੋਹਣਾ ਘਰ ਬਣਾ ਲਿਆ।
ਟਰੈਕਟਰ ਆ ਗਿਆ, ਭਰਾ ਹੋਸਟਲ ਵਿੱਚ ਪੜ੍ਹਦਾ ਘੱਟ ਤੇ ਮੌਜ ਮਸਤੀ ਜ਼ਿਆਦਾ ਕਰਦਾ। ਅਜੇ ਵੀ ਬਿੰਦੀ ਆਪਣੇ ਨਾਲੋਂ ਆਪਣੇ ਮਾਪਿਆਂ ਦਾ ਫਿਕਰ ਵੱਧ ਕਰਦੀ। ਪਰ ਜਦੋਂ ਉਸ ਨਾਲ ਕੰਮ ਕਰਦੀਆਂ ਕੁੜੀਆਂ ਇੱਕ ਦੂਜੀ ਨੂੰ ਗੁੱਝੀਆਂ ਟਿੱਚਰਾਂ ਕਰਦੀਆਂ ਤਾਂ ਉਹਦਾ ਦਿਲ ਵੀ ਵਿਆਹ ਕਰਾਉਣ ਨੂੰ ਕਰਦਾ। ਗਿੰਦਰ ਉਸਦਾ ਮੂੰਹ ਦੇਖ ਕੇ ਇਹ ਭੇਦ ਸਮਝ ਜਾਂਦੀ ਤੇ ਕਹਿੰਦੀ, ਬਿੰਦੀ, ਆਪਣੇ ਘਰਦਿਆਂ ਤੋਂ ਵਿਆਹ ਦੀ ਆਸ ਲਾਹ ਛੱਡ। ਉਹਨਾਂ ਨੂੰ ਤੂੰ ਤਾਂ ਸੋਨੇ ਦੇ ਅੰਡਾ ਦੇਣ ਵਾਲੀ ਮੁਰਗੀ ਆਂ, ਉਹਨਾਂ ਸਹਿਜੇ ਹੀ ਤੇਰਾ ਵਿਆਹ ਨਾ ਕੀਤਾ। ਮੈਂ ਤਾਂ ਇਹਨੂੰ ਬਥੇਰਾ ਕਿਹਾ। ਨਿੰਮੋ ਨੇ ਆਪਣਾ ਦਾਅ ਦੱਸਿਆ, ਮੇਰਾ ਭਰਾ ਪੰਜਾਬ ਤੋਂ ਮੰਗਾ ਲਾ, ਅਸੀਂ ਰਲ ਮਿਲ ਕੇ ਤੁਹਾਨੂੰ ਘਰ ਲੈ ਦੇਵਾਂਗੇ, ਤੁਸੀਂ ਐਸ਼ ਕਰਿਓ। ਪਰ ਇਹ ਕੰਨ ਹੀ ਨਹੀਂ ਧਰਦੀ। ਮਾਪਿਆਂ ਦੀ ਆਸ 'ਤੇ ਬੈਠੀ ਨੇ ਬੁੱਢੀ ਹੋ ਜਾਣਾ। ਦੀਦੀ, ਤੁਸੀਂ ਮੇਰੇ ਘਰਦਿਆਂ ਦੇ ਖਿਲਾਫ਼ ਕੋਈ ਗੱਲ ਨਾ ਕਰਿਆ ਕਰੋ। ਕਦੇ ਮਾਪੇ ਵੀ ਕੁਮਾਪੇ ਹੋ ਸਕਦੇ ਆ? ਇੱਕ ਹੋਰ ਕੁੜੀ ਬੋਲੀ, ਭੋਲੀਏ ਭੈਣੇ ਮੇਰੀਏ, ਇਹ ਕਲਯੁੱਗ ਆ। ਮਤਲਬ ਦੀ ਖਾਤਰ ਬਥੇਰੇ ਮਾਪੇ ਕੁਮਾਪੇ ਹੁੰਦੇ ਦੇਖੇ ਆ। ਅੱਗੇ ਤਾਂ ਸਹੁਰੇ ਨੂੰਹਾਂ ਦੇ ਦਾਜ ਦੇ ਲਾਲਚੀ ਸੁਣਦੇ ਸੀ, ਹੁਣ ਕਈ ਮਾਪੇ ਧੀਆਂ ਦੀ ਕਮਾਈ ਦੇ ਲਾਲਚੀ ਹੋ ਗਏ ਨੇ। ਨਿੰਮੋ ਨੇ ਆਪਣੀ ਰਾਏ ਦੱਸੀ। ਬਿੰਦੀ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰਕੇ ਲਗਾਤਾਰ ਕੰਮ ਕਰਦੀ ਗਈ ਤੇ ਕਮਾਈ ਮਾਪਿਆਂ ਨੂੰ ਭੇਜੀ ਗਈ। ਇੱਕ ਦਿਨ ਉਹਨੇ ਆਪਣੀ ਮਾਂ ਨੂੰ ਪੁੱਛ ਹੀ ਲਿਆ, ਬੀਬੀ, ਤੁਸੀਂ ਮੇਰੇ ਵਿਆਹ ਬਾਰੇ ਕੁਝ ਸੋਚਿਆ ਜਾਂ ਫਿਰ ਮੈਨੂੰ ਆਪ ਹੀ? ਮਾਂ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਕਹਿ ਦਿੱਤਾ, ਨਾ ਨਾ ਪੁੱਤ, ਚੰਗੇ ਘਰਾਂ ਦੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ। ਤੇਰਾ ਵਿਆਹ ਅਸੀਂ ਗੱਜ ਵੱਜ ਕੇ ਕਰਾਂਗੇ, ਬਸ ਧੀਰਜ ਰੱਖ ਥੋੜ੍ਹਾ। ਧੀਰਜ ਰੱਖਦੀ ਬਿੰਦੀ ਕੰਮ ਤੋਂ ਛੁੱਟੀ ਵੀ ਘੱਟ ਹੀ ਕਰਦੀ। ਸਮੇਂ ਤੇ ਥਕਾਵਟ ਨੇ ਉਹਦੇ ਚਿਹਰੇ 'ਤੇ ਪਹਿਲਾਂ ਵਾਲੀ ਟਹਿਕ ਨਹੀਂ ਸੀ ਰਹਿਣ ਦਿੱਤੀ। ਉਸ ਦੀਆਂ ਅੱਖਾਂ ਦੁਆਲੇ ਕਾਲੇ ਘੇਰੇ ਦਿਸਣ ਲੱਗ ਪਏ ਸੀ ਤੇ ਮੂੰਹ ਉੱਪਰ ਛਾਈਆਂ ਵੀ। ਘਰਦਿਆਂ ਦੇ ਵਤੀਰੇ ਤੋਂ ਬਿੰਦੀ ਨੂੰ ਇੰਜ ਲੱਗਦਾ ਜਿਵੇਂ ਉਹਨਾਂ ਨੂੰ ਉਹਦੇ ਵਿਆਹ ਦਾ ਕੋਈ ਫਿਕਰ ਹੀ ਨਾ ਹੋਵੇ ਤੇ ਨਾਲ ਕੰਮ ਕਰਦੀਆਂ ਕੁੜੀਆਂ ਦੀਆਂ ਗੱਲਾਂ ਉਸ ਨੂੰ ਸੱਚੀਆਂ ਜਾਪਣ ਲੱਗਦੀਆਂ। ਅੱਜ ਬਿੰਦੀ ਅਜੇ ਕੰਮ 'ਤੇ ਪਹੁੰਚੀ ਹੀ ਸੀ ਕਿ ਜਾਂਦੀ ਨੂੰ ਗਿੰਦਰ ਕਹਿਣ ਲੱਗੀ, ਤੈਨੂੰ ਆਖਰੀ ਵਾਰ ਰਿਸ਼ਤੇ ਲਈ ਕਹਿਣ ਲੱਗੀ ਆਂ। ਮੇਰੀ ਭੂਆ ਦਾ ਮੁੰਡਾ ਰਫਿਊਜ਼ੀ ਆਇਆ, ਬਹੁਤ ਹੀ ਚੰਗਾ, ਇੱਕ ਵਾਰੀ ਨਿਗਾਹ ਤਾਂ ਮਾਰ ਲਾ। ਅੱਛਾ ਚੱਲ ਕਰ ਲੈ ਗੱਲ ਆਪਣੀ ਭੂਆ ਦੇ ਮੁੰਡੇ ਨਾਲ। ਪਤਾ ਨਹੀਂ ਬਿੰਦੀ ਦੇ ਕਿਵੇਂ ਮੂੰਹ 'ਚੋਂ ਨਿਕਲ ਗਿਆ ਜਾਂ ਫਿਰ ਉਹਦੀ ਢਲਦੀ ਉਮਰ ਆਪ ਹੀ ਬੋਲ ਪਈ ਸੀ।
ਐਤਕੀਂ ਤੂੰ ਵਿਚੋਲਣ ਬਣ ਹੀ ਜਾ, ਤੂੰ ਵਿਚੋਲਣ ਬਣਾਉਣ ਵਾਲੀ ਤਾਂ ਬਣ, ਗਿੰਦਰ ਨੇ ਸੋਟੀ ਥਾਂ 'ਤੇ ਵੱਜੀ ਦੇਖ ਕੇ ਕਿਹਾ। ਤੂੰ ਦੱਸ ਕਦੋਂ ਮਿਲਾਵਾਂ ਆਪਣੇ ਹੀਰੇ ਵਰਗੇ ਭਰਾ ਨਾਲ? ਆਉਂਦੇ ਵੀਕਐਂਡ 'ਤੇ ਕਰ ਲਈਏ ਮੁਲਾਕਾਤ? ਠੀਕ ਆ, ਤੂੰ 1 ਕੁ ਵਜੇ ਸਾਡੇ ਘਰ ਆ ਜਾਵੀਂ। ਮੈਂ ਤੇਰੇ ਘਰ ਨਹੀਂ ਆਉਣਾ, ਤੂੰ ਉਸ ਨੂੰ ਲੈ ਕੇ ਮੇਰੀ ਬੇਸਮੈਂਟ ਵਿੱਚ 1 ਵਜੇ ਆ ਜਾਵੀਂ। ਚੱਲ ਅਸੀਂ ਆ ਜਾਵਾਂਗੇ। ਗਿੰਦਰ ਹਰ ਗੱਲ ਖੁਸ਼ੀ ਨਾਲ ਮੰਨ ਰਹੀ ਸੀ ਤਾਂ ਜੋ ਉਹਦੀ ਭੂਆ ਦਾ ਪੁੱਤ ਕਿਸੇ ਤਰ੍ਹਾਂ ਫ੍ਰੀ ਹੋ ਜਾਵੇ। ਐਤਵਾਰ ਨੂੰ ਗਿੰਦਰ ਮੁੰਡੇ ਨੂੰ ਨਾਲ ਲੈ ਕੇ ਬਿੰਦੀ ਦੀ ਬੇਸਮੈਂਟ 'ਤੇ ਜਾ ਪੁੱਜੀ। ਬਿੰਦੀ ਦੇ ਨਾਲ ਰਹਿੰਦੀ ਕੁੜੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਮਰੇ ਤੋਂ ਬਾਹਰ ਆ ਕੇ ਬਿੰਦੀ ਨੇ ਸੰਗਦੀ ਹੋਈ ਨੇ ਸਤਿ ਸ੍ਰੀ ਅਕਾਲ ਬੁਲਾਈ। ਮੁੰਡਾ ਬਿੰਦੀ ਨੂੰ ਬਣਦਾ ਤਣਦਾ ਲੱਗਿਆ। ਸਮੋਸੇ ਤੇ ਬਰਫ਼ੀ ਦੀਆਂ ਪਲੇਟਾਂ ਮੇਜ਼ ਉੱਪਰ ਰੱਖ ਕੇ ਬਿੰਦੀ ਕੁਰਸੀ 'ਤੇ ਬੈਠ ਗਈ। ਗਿੰਦਰ ਨੇ ਗੱਲ ਤੋਰੀ, ਭਾਈ ਹੁਣ ਮੈਂ ਤੁਹਾਨੂੰ ਆਹਮਣੇ-ਸਾਹਮਣੇ ਕਰ ਦਿੱਤਾ, ਤੁਸੀਂ ਆਪ ਹੀ ਇੱਕ ਦੂਜੇ ਬਾਰੇ ਪੁੱਛ ਪੜਤਾਲ ਕਰ ਲਓ। ਤੁਸੀਂ ਕਿਹੜੇ ਕਾਲਜ ਵਿੱਚ ਪੜ੍ਹਦੇ ਹੋ? ਮੁੰਡੇ ਨੇ ਸਵਾਲ ਕੀਤਾ। ਮੈਂ ਤਾਂ 10ਵੀਂ ਤੱਕ ਹੀ ਪੜ੍ਹੀ ਆਂ। ਰਸਮੀ ਗੱਲਾਂ ਬਾਤਾਂ ਤੋਂ ਬਾਅਦ ਪਤਾ ਲੱਗਾ ਕਿ ਮੁੰਡਾ 3 ਸਾਲ ਬਿੰਦੀ ਤੋਂ ਛੋਟਾ ਸੀ। ਬਿੰਦੀ ਚਾਹ ਪਾਣੀ ਪੀਣ ਤੋਂ ਬਾਅਦ ਜੂਠੇ ਭਾਂਡੇ ਚੁੱਕ ਕੇ ਕਿਚਨ ਵਿੱਚ ਚਲੀ ਗਈ। ਉਹਦੇ ਜਾਣ ਤੋਂ ਬਾਅਦ ਮੁੰਡੇ ਨੇ ਹੌਲੀ ਜਿਹੀ ਗਿੰਦਰ ਨੂੰ ਕਿਹਾ, ਭੈਣ, ਕੁੜੀ ਤਾਂ ਠੀਕ ਹੀ ਆ, ਜਿੰਨੀ ਉਮਰ ਤੂੰ ਦੱਸਦੀ ਐਂ ਉਸ ਤੋਂ ਵੀ ਇਹ ਕਾਫ਼ੀ ਵੱਡੀ ਲੱਗਦੀ ਆ। ਤੂੰ ਉਮਰ ਦੇਖਣੀ ਐ ਜਾਂ ਇੱਥੇ ਪੱਕੇ ਹੋਣਾ? ਇਹ ਵੀ ਠੀਕ ਆ ਭੈਣ। ਫਿਰ ਤੂੰ ਕਰ ਦੇ ਹਾਂ, ਬਾਕੀ ਬਾਅਦ ਵਿੱਚ ਦੇਖੀ ਜਾਊ। ਜਦੋਂ ਬਿੰਦੀ ਭਾਂਡੇ ਕਿਚਨ ਵਿੱਚ ਰੱਖ ਕੇ ਮੁੜੀ ਤਾਂ ਗਿੰਦਰ ਨੇ ਉਹਨੂੰ ਦੱਸਿਆ ਕਿ ਕੁੱਕੂ ਕਹਿੰਦਾ ਉਸ ਲਈ ਤਾਂ ਸਭ ਕੁਝ ਠੀਕ ਆ, ਹੁਣ ਤੂੰ ਦੱਸ। ਮੈਨੂੰ ਇੱਕ ਵਾਰੀ ਇੰਡੀਆ ਨੂੰ ਫੋਨ ਕਰਨਾ ਪੈਣਾ। ਹਾਂ ਭਾਈ, ਤੂੰ ਆਪਣੇ ਮਾਪਿਆਂ ਨੂੰ ਫੋਨ ਕਰ ਦੇਵੀਂ, ਉਹ ਭੂਆ ਦੇ ਪਿੰਡ ਜਾ ਕੇ ਆਪਣੀ ਤਸੱਲੀ ਕਰ ਲੈਣ। ਤਸੱਲੀ ਦੀ ਤਾਂ ਕੋਈ ਗੱਲ ਨਹੀਂ, ਮੇਰਾ ਮਤਲਬ ਆ ਕਿ ਇੱਕ ਵਾਰੀ। ਮੈਂ ਸਮਝ ਗਈ ਤੇਰੀ ਗੱਲ, ਗਿੰਦਰ ਨੇ ਵਿੱਚ ਹੀ ਟੋਕਦੇ ਕਿਹਾ। ਐਦਾਂ ਦੇ ਕੰਮਾਂ ਵਿੱਚ ਮਾਪਿਆਂ ਦੀ ਸਲਾਹ ਵੀ ਲੈਣੀ ਚਾਹੀਦੀ ਆ। ਸਲਾਹ ਕਰਕੇ ਸਾਨੂੰ ਛੇਤੀ ਦੱਸ ਦੇਵੀਂ। ਜਦੋਂ ਬਿੰਦੀ ਨੇ ਘਰ ਫੋਨ ਕੀਤਾ ਤਾਂ ਘਰਦਿਆਂ ਦਾ ਜਵਾਬ ਸੀ, ਅਸੀਂ ਤਾਂ ਸ਼ਹਿਰ ਕੋਠੀ ਬਣਾਉਣੀ ਸ਼ੁਰੂ ਕੀਤੀ ਹੋਈ ਆ। ਸਾਡਾ ਖਿਆਲ ਸੀ ਕਿ ਕੋਠੀ ਪੂਰੀ ਹੋਣ ਤੋਂ ਬਾਅਦ ਅਸੀਂ ਤੇਰੇ ਲਈ ਵਧੀਆ ਰਿਸ਼ਤਾ ਲੱਭ ਕੇ ਨਵੀਂ ਕੋਠੀ ਵਿੱਚ ਤੇਰਾ ਵਿਆਹ ਕਰਾਂਗੇ।
ਇਹ ਗੱਲ ਸੁਣ ਕੇ ਬਿੰਦੀ ਨੂੰ ਇੰਨਾ ਗੁੱਸਾ ਆਇਆ ਕਿ ਉਸ ਨੇ ਇਹ ਕਹਿੰਦਿਆਂ, "ਕੋਈ ਨਹੀਂ, ਤੁਸੀਂ ਆਪਣੀ ਕੋਠੀ ਪੂਰੀ ਕਰ ਲਓ, ਬਾਕੀ ਗੱਲ ਮੈਂ ਫਿਰ ਕਦੇ ਕਰ ਲਵਾਂਗੀ," ਫੋਨ ਰੱਖ ਦਿੱਤਾ ਤੇ ਗਿੰਦਰ ਨੂੰ ਆਖ ਦਿੱਤਾ ਕਿ ਘਰਦਿਆਂ ਵੱਲੋਂ ਰਜ਼ਾਮੰਦੀ ਮਿਲ ਗਈ ਆ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਗਿੰਦਰ ਨੇ ਮਹੀਨੇ ਦੇ ਅੰਦਰ-ਅੰਦਰ ਹੀ ਨੱਠ-ਭੱਜ ਕਰਕੇ ਦੋ ਚਾਰ ਬੰਦੇ ਗੁਰਦੁਆਰੇ ਸੱਦ ਕੇ ਬਿੰਦੀ ਤੇ ਕੁੱਕੂ ਦਾ ਵਿਆਹ ਕਰਵਾ ਦਿੱਤਾ। ਸਮਾਂ ਸੋਹਣਾ ਬੀਤਣ ਲੱਗਿਆ। ਪਰ ਜਿਉਂ ਹੀ ਕੁੱਕੂ ਪੱਕਾ ਹੋਇਆ, ਤਿਉਂ ਹੀ ਉਹਦੇ ਤੇਵਰ ਬਦਲਣ ਲੱਗੇ। 3 ਸਾਲ ਵੱਡੀ ਬਿੰਦੀ ਉਸ ਨੂੰ ਹੁਣ 10 ਸਾਲ ਵੱਡੀ ਲੱਗਣ ਲੱਗ ਪਈ ਸੀ। ਬਿੰਦੀ ਬਾਹਰ ਕੰਮ ਕਰਕੇ ਆ ਕੇ ਘਰ ਦਾ ਸਾਰਾ ਕੰਮ ਕਰਦੀ। ਕੁੱਕੂ ਪਾਣੀ ਦਾ ਗਲਾਸ ਵੀ ਆਪ ਭਰ ਕੇ ਨਾ ਪੀਂਦਾ, ਬਿੰਦੀ ਉੱਤੇ ਹੁਕਮ ਚਾੜ੍ਹਦਾ। ਪਰ ਬਿੰਦੀ ਫਿਰ ਵੀ ਆਪਣਾ ਘਰ ਵਸਦਾ ਰੱਖਣ ਲਈ ਧੱਕੇ ਧੌੜੇ ਸਹਿੰਦੀ ਰਹੀ। ਕੁੱਕੂ ਨੇ ਬਿੰਦੀ ਨੂੰ ਤਲਾਕ ਦੇ ਕੇ ਪੰਜਾਬ ਤੋਂ ਹਲਕੀ ਜਿਹੀ ਸੋਹਣੀ ਸੁਨੱਖੀ ਕੁੜੀ ਲੈ ਆਉਣ ਦਾ ਮਨ ਬਣਾ ਲਿਆ। ਬਿੰਦੀ ਨਾਲ ਇੱਟ ਖੜਕਾ ਰੱਖਣ ਲੱਗਾ। ਬਿੰਦੀ ਨੇ ਕੁੱਕੂ ਦੇ ਬਦਲੇ ਹੋਏ ਰਵੱਈਏ ਬਾਰੇ ਗਿੰਦਰ ਨੂੰ ਦੱਸਿਆ। ਗਿੰਦਰ, ਜਿਹੜੀ ਪਹਿਲਾਂ ਹੀ ਸਭ ਕੁਝ ਜਾਣਦੀ ਸੀ, ਬੋਲੀ, "ਭਾਈ, ਮੈਂ ਹੁਣ ਕੀ ਕਰ ਸਕਦੀ ਆਂ? ਇਹ ਤਾਂ ਕੁੱਕੂ ਦੀ ਮਰਜ਼ੀ ਆ ਕਿ ਉਹਨੇ ਕੀ ਕਰਨਾ।" ਇਹ ਸੁਣ ਕੇ ਬਿੰਦੀ ਨੂੰ ਗੁੱਸਾ ਚੜ੍ਹ ਗਿਆ। ਭਰੀ ਪੀਤੀ ਗਿੰਦਰ ਨੂੰ ਕਹਿਣ ਲੱਗੀ, "ਜਦੋਂ ਭਰਾ ਪੱਕਾ ਕਰਵਾਉਣਾ ਸੀ, ਉਦੋਂ ਕਿਹਦੀ ਮਰਜ਼ੀ ਚੱਲੀ ਸੀ? ਸ਼ੁਕਰ ਕਰ ਤੇਰਾ ਸੰਜੋਗ ਤਾਂ ਮੈਂ ਬਣਾ ਤਾ, ਨਹੀਂ ਤਾਂ ਦੱਸ ਤੇਰੇ ਅੱਧ ਬੁੱਢ ਨਾਲ ਕੋਈ ਹੋਰ ਵਿਆਹ ਕਰਵਾਉਣ ਲਈ ਤਿਆਰ ਸੀ? ਹੁਣ ਤੈਨੂੰ ਅੱਧ ਬੁੱਢ ਦਿਸਣ ਲੱਗ ਪਈ? ਜਦੋਂ ਮੇਰੇ ਮਗਰ-ਮਗਰ ਰਿਸ਼ਤੇ ਲਈ ਫਿਰਦੀ ਸੀ, ਚੇਤਾ ਭੁੱਲ ਗਈ? ਆਹੋ, ਤੂੰ ਹੈਂ ਜਿਉਂ ਹੂਰ ਪਰੀ, ਤੇਰੇ ਮਗਰ-ਮਗਰ ਫਿਰਦੀ ਸੀ ਮੈਂ। ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ।" ਗੱਲ ਬਣਨ ਦੀ ਥਾਂ ਸਗੋਂ ਹੋਰ ਵਿਗੜ ਗਈ। ਕੁੱਕੂ ਬਿੰਦੀ ਵਾਲੀ ਬੇਸਮੈਂਟ ਛੱਡ ਕੇ ਕਿਤੇ ਹੋਰ ਰਹਿਣ ਚਲਾ ਗਿਆ। ਬਿੰਦੀ ਨੂੰ ਕੁਝ ਸਮਝ ਨਾ ਲੱਗੇ ਕਿ ਉਹ ਆਪਣੀ ਮਦਦ ਲਈ ਕਿਸ ਨੂੰ ਆਵਾਜ਼ ਮਾਰੇ। ਕੰਮ 'ਤੇ ਜਾਣ ਨੂੰ ਵੀ ਉਹਦਾ ਦਿਲ ਨਾ ਕਰੇ। ਕਦੇ ਬਿੰਦੀ ਸੋਚਦੀ, ਜੇ ਮਾਸੀ ਦਾ ਦੱਸਿਆ ਰਿਸ਼ਤਾ ਕਰ ਲੈਂਦੀ ਤਾਂ ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਮਾਸੀ ਵੀ ਉਸ ਨਾਲ ਇਸ ਕਰਕੇ ਹੀ ਗੁੱਸੇ ਹੋਈ ਸੀ। ਮਾਪਿਆਂ ਨਾਲ ਉਹਦੀ ਉਦੋਂ ਟੁੱਟ ਗਈ ਸੀ ਜਦੋਂ ਉਸ ਨੇ ਦੱਸਿਆ ਸੀ ਕਿ ਉਹਨੇ ਵਿਆਹ ਕਰਵਾ ਲਿਆ। ਗੁੱਸੇ ਵਿੱਚ ਲਾਲ ਪੀਲੇ ਹੋਏ ਪਿਓ ਨੇ ਕਹਿ ਦਿੱਤਾ ਸੀ, "ਅੱਜ ਤੋਂ ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ।" ਇਹ ਸੋਚਾਂ ਵਿੱਚ ਘਿਰੀ ਬਿੰਦੀ ਨੇ ਕਈ ਦਿਨ ਰੋਂਦੀ ਕੁਰਲਾਂਦੀ ਨੇ ਕੱਢੇ। ਘਰੋਂ ਬਾਹਰ ਹੀ ਨਹੀਂ ਸੀ ਨਿਕਲੀ। ਸਾਹਮਣੇ ਘਰ ਵਾਲੀ ਬੇਸਮੈਂਟ ਵਿੱਚ ਫਿਜੀ ਤੋਂ ਆਈ ਕੌਸ਼ੱਲਿਆ ਆਂਟੀ ਬਿੰਦੀ ਨੂੰ ਜਾਂਦੀ ਆਉਂਦੀ ਮਿਲ ਪੈਂਦੀ ਸੀ। ਇੱਕ ਦੂਜੀ ਨੂੰ ਹਾਏ ਬਾਏ ਵੀ ਕਰ ਲੈਂਦੀਆਂ।
ਜਦੋਂ ਕਈ ਦਿਨ ਬਿੰਦੀ ਨਾ ਦਿਸੀ ਤਾਂ ਕੌਸ਼ੱਲਿਆ ਨੇ ਆ ਕੇ ਬੇਸਮੈਂਟ ਦਾ ਦਰਵਾਜ਼ਾ ਖੜਕਾਇਆ। ਬਿੰਦੀ ਸੋਫੇ 'ਤੇ ਉੱਠ ਕੇ ਮਸੀਂ ਦਰਵਾਜ਼ੇ ਤੱਕ ਗਈ। ਕੌਸ਼ੱਲਿਆ ਆਂਟੀ ਨੂੰ ਸਾਹਮਣੇ ਦੇਖ ਕੇ ਬਿੰਦੀ ਉਹਦੇ ਗਲ ਲੱਗ ਕੇ ਉੱਚੀ-ਉੱਚੀ ਰੋਣ ਲੱਗ ਪਈ। "ਬਾਤ ਤੋ ਬਤਾ, ਕਿਆ ਹੁਈ ਹੈ?" ਆਂਟੀ ਉਹਦੀ ਪਿੱਠ ਪਲੋਸਤੀ ਹੋਈ ਬੋਲੀ। "ਏਕ ਤੋ ਯੇ ਕੰਟਰੀ ਭੀ ਐਸਾ ਹੈ ਕਿ ਕਿਸੀ ਕੇ ਪਾਸ ਦੂਸਰੇ ਕੇ ਲਿਏ ਸਮਾਂ ਹੀ ਨਹੀਂ। ਰੋ ਮਤ, ਮੁਝੇ ਬਤਾ।" ਬਿੰਦੀ ਫਿਰ ਵੀ ਡੁਸਕਦੀ ਰਹੀ। "ਯਹਾਂ ਤੋ ਕਿਸੀ ਕੇ ਘਰ ਕਿਆ ਹੋ ਰਹਾ ਹੈ, ਪੜੋਸ ਤੱਕ ਕੋ ਖ਼ਬਰ ਨਹੀਂ ਹੋਤੀ।" ਆਂਟੀ ਫਿਰ ਆਪ ਹੀ ਬੋਲੀ, "ਜਬ ਪੁਲਿਸ ਕਾ ਗਾੜੀ ਸ਼ੋਰ ਮਚਾਤਾ ਆਤਾ ਹੈ ਨਾ, ਤਭੀ ਪਤਾ ਚਲਤਾ ਹੈ।" ਜਦੋਂ ਬਿੰਦੀ ਦਾ ਰੋਣਾ ਥੰਮਿਆ ਤਾਂ ਉਸ ਨੇ ਆਪਣੀ ਦੁੱਖ ਭਰੀ ਕਹਾਣੀ ਆਂਟੀ ਨੂੰ ਦੱਸੀ। ਆਂਟੀ ਨੇ ਉਸ ਨੂੰ ਆਪਣੇ ਗਲ ਲਾ ਲਿਆ। ਉਸ ਵੇਲੇ ਬਿੰਦੀ ਨੂੰ ਆਂਟੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਜਾਪੀ ਸੀ। ਹੌਲੀ-ਹੌਲੀ ਦੋਨੋਂ ਆਪਸ ਵਿੱਚ ਇੰਨੀਆਂ ਹੇਲ-ਮੇਲ ਹੋ ਗਈਆਂ ਕਿ ਮਾਂ-ਧੀ ਦੀ ਤਰ੍ਹਾਂ ਰਹਿਣ ਲੱਗੀਆਂ। ਦੋਵਾਂ ਨੇ ਸਲਾਹ ਕਰਕੇ ਇੱਕ ਸਾਂਝੀ ਬੇਸਮੈਂਟ ਕਿਰਾਏ 'ਤੇ ਲੈ ਲਈ। ਬਿੰਦੀ ਦਾ ਮੁੜ ਬੇਕਰੀ ਵਿੱਚ ਕੰਮ ਕਰਨ ਨੂੰ ਦਿਲ ਨਾ ਕੀਤਾ। ਆਂਟੀ ਨੇ ਆਪਣੇ ਨਾਲ ਹੀ ਉਸ ਨੂੰ ਕੰਮ 'ਤੇ ਰਖਾ ਲਿਆ। ਕਲਾਸਾਂ ਵਿੱਚ ਜਾ ਕੇ ਸਿੱਖੀ ਇੰਗਲਿਸ਼ ਦਾ ਬਿੰਦੀ ਨੂੰ ਇਸ ਕੰਮ ਉੱਪਰ ਬੜਾ ਲਾਭ ਹੋਇਆ ਸੀ। ਕੰਮ ਉੱਤੇ ਗੋਰੇ-ਗੋਰੀਆਂ ਹੀ ਕੰਮ ਕਰਦੇ ਹੋਣ ਕਾਰਨ ਬਿੰਦੀ ਖੁੱਲ੍ਹਾ-ਖੁੱਲ੍ਹਾ ਮਾਹੌਲ ਮਹਿਸੂਸ ਕਰਦੀ ਸੀ। ਜੌਨ ਨਾਲ ਤਾਂ ਉਹ ਜ਼ਿਆਦਾ ਹੀ ਘੁਲ-ਮਿਲ ਗਈ ਸੀ। ਕੰਮ ਤੋਂ ਕਈ ਵਾਰ ਉਹਨਾਂ ਨੂੰ ਉਹ ਰਾਈਡ ਵੀ ਦੇ ਦਿੰਦਾ। ਬਿੰਦੀ ਜਦੋਂ ਕਦੀ ਕਿਸੇ ਪਾਰਟੀ ਵਿੱਚ ਜਾਂਦੀ ਤਾਂ ਉਸ ਨੂੰ ਲੱਗਦਾ ਜਿਵੇਂ ਲੋਕੀਂ ਉਸ ਵੱਲ ਉਂਗਲਾਂ ਕਰ-ਕਰ ਗੱਲਾਂ ਕਰ ਰਹੇ ਹੋਣ। ਕਈ ਪੰਜਾਬੀ ਮਰਦ ਉਸ ਵੱਲ ਇੰਜ ਦੇਖਦੇ ਜਿਵੇਂ ਉਹਦੀ ਕੋਈ ਇੱਜ਼ਤ ਹੀ ਨਾ ਹੋਵੇ। ਬਿੰਦੀ ਇਹ ਸਾਰੀਆਂ ਗੱਲਾਂ ਜੌਨ ਨਾਲ ਕਰ ਲੈਂਦੀ ਸੀ। ਜੌਨ ਉਸ ਨੂੰ ਪੂਰੀ ਇੱਜ਼ਤ ਦਿੰਦਾ। ਬਿੰਦੀ ਹੁਣ ਆਪਣਾ ਬਹੁਤਾ ਸਮਾਂ ਜੌਨ ਨਾਲ ਹੀ ਬਿਤਾਉਣ ਲੱਗੀ। ਕੌਸ਼ੱਲਿਆ ਆਂਟੀ ਇਹ ਸਭ ਦੇਖ ਕੇ ਖੁਸ਼ ਹੁੰਦੀ, ਪਰ ਬਿੰਦੀ ਸਮਾਜ ਤੋਂ ਡਰਦੀ ਆਂਟੀ ਨਾਲ ਗੱਲ ਕਰਦੀ, "ਆਂਟੀ, ਗੋਰੇ ਕੇ ਸਾਥ ਮੁਝੇ ਦੇਖ ਕਰ ਅਬ ਤੋ ਆਪਣੇ ਲੋਕ ਮੈਨੂੰ ਬਿਲਕੁਲ ਪਸੰਦ ਨਹੀਂ ਕਰਦੇ ਹੋਣਗੇ।" "ਆਪਣੇ ਲੋਗੋਂ ਨੇ ਤੁਝੇ ਦਿਆ ਕਿਆ ਹੈ?" ਆਂਟੀ ਬੋਲੀ। "ਜਬ ਤੂ ਮੁਸੀਬਤ ਮੇਂ ਥੀ ਤੋ ਕਿਸੀ ਨੇ ਦਿਆ ਤੇਰਾ ਸਾਥ? ਅਬ ਤੂ ਆਪਣੇ ਲੋਗੋਂ ਕੇ ਬਾਰੇ ਮੇਂ ਕਿਉਂ ਸੋਚਤੀ ਹੈ? ਜੌਨ ਗੋਰਾ ਹੈ, ਪਰ ਤੇਰਾ ਕਿਤਨਾ ਖ਼ਿਆਲ ਰਖਤਾ ਹੈ।" "ਆਂਟੀ, ਯੇ ਤੋ ਮੈਂ ਭੀ ਜਾਨਤੀ ਹੂੰ। ਜੌਨ ਬਹੁਤ ਦੇਰ ਸੇ ਮੇਰੇ ਸਾਥ ਕਾਮ ਕਰ ਰਹਾ ਹੈ, ਅੱਛਾ ਹੈ। ਉਸਕੀ ਬੀਵੀ ਉਸਕੋ ਛੋੜਕਰ ਕਿਸੀ ਔਰ ਕੇ ਸਾਥ ਭਾਗ ਗਈ। ਹਾਂ, ਬਤਾਇਆ ਥਾ ਉਸਨੇ।" ਕੁੱਕੂ ਨੇ ਪਹਿਲਾਂ ਜਦੋਂ ਬਿੰਦੀ ਨੂੰ ਤਲਾਕ ਦੇ ਪੇਪਰ ਭੇਜੇ ਸੀ ਤਾਂ ਬਿੰਦੀ ਨੇ ਦਸਤਖ਼ਤ ਨਹੀਂ ਸੀ ਕੀਤੇ, ਪਰ ਬਿੰਦੀ ਨੇ ਆਪ ਦਸਤਖ਼ਤ ਕਰਕੇ ਪੇਪਰ ਕੁੱਕੂ ਨੂੰ ਭੇਜ ਦਿੱਤੇ ਸੀ।
ਉਸ ਨੂੰ ਲੱਗਾ ਕਿ ਜਿਵੇਂ ਉਸ ਨੇ ਕੁੱਕੂ ਦੇ ਮੂੰਹ ਉੱਤੇ ਚਪੇੜ ਮਾਰ ਦਿੱਤੀ ਹੋਵੇ। ਜੌਨ ਨੂੰ ਬਿੰਦੀ ਦੇ ਜਨਮਦਿਨ ਦਾ ਪਤਾ ਨਹੀਂ ਕਿਵੇਂ ਪਤਾ ਲੱਗਾ ਕਿ ਉਹ ਬਿੰਦੀ ਲਈ ਫੁੱਲਾਂ ਦਾ ਗੁਲਦਸਤਾ ਲੈ ਕੇ ਉਹਦੇ ਘਰ ਪਹੁੰਚ ਗਿਆ। ਜਦੋਂ ਉਸਨੇ ਬਿੰਦੀ ਨੂੰ ਹੈਪੀ ਬਰਥਡੇ ਟੂ you ਕਿਹਾ ਤਾਂ ਬਿੰਦੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਜ਼ਿੰਦਗੀ ਵਿੱਚ ਪਹਿਲੀ ਵਾਰ ਕੋਈ ਉਸ ਦਾ ਜਨਮਦਿਨ ਮਨਾ ਰਿਹਾ ਸੀ। ਆਂਟੀ ਤੋਂ ਪੁੱਛ ਕੇ ਜੌਨ ਬਿੰਦੀ ਨੂੰ ਬਾਹਰ ਖਾਣੇ 'ਤੇ ਲੈ ਗਿਆ। ਬਿੰਦੀ ਜਦੋਂ ਘਰ ਆਈ ਤਾਂ ਆਂਟੀ ਨੇ ਉਹਨੂੰ ਸਿੱਧਾ ਕਹਿ ਦਿੱਤਾ, "ਜੌਹਨ ਕੇ ਸਾਥ ਸ਼ਾਦੀ ਰਚਾ ਲੈ।" "ਆਂਟੀ, क्या हो गया आपको? मैं ठीक कहती हूँ, अब तुझसे अपना तो कोई शादी करेगा नहीं, जॉन करेगा?" ਹੱਸਦੀ ਹੋਈ ਬਿੰਦੀ ਨੇ ਕਿਹਾ। "इसके बारे में मैंने उससे बात कर रखी है।" ਉਹ ਮੇਰੇ ਨਾਲ ਕਿਉਂ ਵਿਆਹ ਕਰੇਗਾ? वो बोलता है कि इंडियन बीवी खाना बहुत अच्छा बनाती है, किचन का सब काम अकेले ही कर लेती है, पति की इज्जत भी बहुत करती है। ਬਿੰਦੀ ਇਹ ਗੱਲਾਂ ਸੁਣ ਕੇ ਸ਼ਰਮਾ ਗਈ। ਆਂਟੀ ਨੇ ਪਤਾ ਨਹੀਂ ਜੌਨ ਨਾਲ ਕੀ ਗੱਲ ਕੀਤੀ, ਉਸ ਨੇ ਸਵੇਰੇ ਹੀ ਬੇਸਮੈਂਟ ਦਾ ਦਰਵਾਜ਼ਾ ਆ ਖੜਕਾਇਆ। ਬਿੰਦੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਬਿੰਦੀ ਦੇ ਪੈਰਾਂ ਵਿੱਚ ਗੋਡਿਆਂ ਭਾਰ ਹੁੰਦਾ ਹੋਇਆ ਇੱਕ ਮੁੰਦੀ ਆਪਣੀ ਜੇਬ ਵਿੱਚੋਂ ਕੱਢ ਕੇ ਬੋਲਿਆ, "Will you marry me?" "Yes," ਬਿੰਦੀ ਨੇ ਉੱਤਰ ਦਿੱਤਾ। ਜੌਨ ਨੇ ਮੁੰਦੀ ਬਿੰਦੀ ਦੇ ਉਂਗਲ ਵਿੱਚ ਪਾ ਦਿੱਤੀ। ਕੋਲ ਖੜ੍ਹੀ ਆਂਟੀ ਨੇ ਦੋਵਾਂ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਜੌਨ ਨਾਲ ਵਿਆਹ ਕਰਾਉਣ ਪਿੱਛੋਂ ਇੱਕ ਦਿਨ ਬਿੰਦੀ ਜੌਨ ਨੂੰ ਆਪਣੇ ਨਾਲ ਲੈ ਕੇ ਆਪਣੇ ਪੁਰਾਣੇ ਕੰਮ 'ਤੇ ਗਈ। ਜੌਨ ਦਾ ਹੱਥ ਫੜ ਕੇ ਕੁੜੀਆਂ ਦੇ ਸਾਹਮਣੇ ਲੰਘੀ ਤਾਂ ਸਾਰੀਆਂ ਦੇਖਦੀਆਂ ਰਹਿ ਗਈਆਂ। ਗਿੰਦਰ ਬੋਲ ਉੱਠੀ, "ਹਾਂ ਨੀ, ਇਹਨੇ ਗੋਰੇ ਨਾਲ ਵਿਆਹ ਕਰਵਾ ਲਿਆ।" "ਹਾਂ, ਕਰਵਾ ਲਿਆ। ਤੂੰ ਦੱਸ ਤੈਨੂੰ ਕੀ ਤਕਲੀਫ਼ ਆ? ਤੇਰੇ ਭਰਾ ਵਾਂਗ ਕਿਸੇ ਮਤਲਬ ਲਈ ਨਹੀਂ ਕਰਵਾਇਆ।" ਇਹ ਕਹਿ ਕੇ ਬਿੰਦੀ ਅਗਾਂਹ ਤੁਰ ਪਈ। ਇੱਕ ਕੁੜੀ ਬੋਲੀ, "ਕੁੜੇ, ਗੋਰਾ ਵੀ ਦੇਖ ਕਿੱਦਾਂ ਦਾ ਲੱਭਿਆ।" ਦੂਜੀ ਬੋਲੀ, "ਹੁਣ ਤਾਂ ਆਪ ਵੀ ਬਥੇਰੀ ਨਿੱਖਰੀ ਫਿਰਦੀ ਆ।" ਇਹ ਗੱਲਾਂ ਸੁਣ ਕੇ ਬਿੰਦੀ ਨੂੰ ਲੱਗਾ ਜਿਸ ਮਕਸਦ ਲਈ ਉਹ ਜੌਨ ਨੂੰ ਆਪਣੇ ਨਾਲ ਲੈ ਕੇ ਆਈ ਸੀ, ਉਹ ਪੂਰਾ ਹੋ ਗਿਆ ਸੀ। ਪਿੱਛੋਂ ਇੱਕ ਹੋਰ ਆਵਾਜ਼ ਆਈ, "ਹਾਂ ਕੁੜੇ, ਗੋਰੇ ਨਾਲ ਕਿਉਂ ਚਲੀ ਗਈ?" ਬਿੰਦੀ ਨੇ ਇਸ ਆਵਾਜ਼ ਦੀ ਕੋਈ ਪਰਵਾਹ ਨਾ ਕੀਤੀ। ਜੌਨ ਦੀ ਬਾਂਹ ਵਿੱਚ ਬਾਂਹ ਪਾਈ ਤੇ ਉਹ ਬੇਕਰੀ ਵਿੱਚੋਂ ਬਾਹਰ ਨਿਕਲ ਗਈ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਜੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਧੰਨਵਾਦ।